ਜੀ ਅ ਪਰਸੋ ਰਾਤ ਇੱਕ ਸੰਬਰਾਲਾ ਮਾਨਕੇ ਪਿੰਡ ਦੇ ਵਿੱਚ ਫਾਇਰਿੰਗ ਹੋਈ ਸੀ ਜਿੱਥੇ ਇੱਕ ਧਰਮਵੀਰ ਰੋਸ ਧਰਮਾ ਤੇ ਗੁਰਵਿੰਦਰ ਨਾੜੇ ਪਰਸਨ ਦੇ ਉੱਪਰ ਫਾਇਰਿੰਗ ਹੋਈ ਸੀ ਤੇ ਉਹਨਾਂ ਨੇ ਜੀਐਸਐਨ ਸੀਯੂ ਜੋ ਅਕਿਊਜ਼ ਆਏ ਸੀਗੇ ਦੋ ਬਾਈਕਸ ਦੇ ਉੱਪਰ ਚਾਰ ਪਰਸਨ ਆਏ ਸੀਗੇ ਉਹਨਾਂ ਨੇ ਸਪੈਸੀਫਿਕਲੀ ਧਰਮਾ ਨੂੰ ਪੁੱਛਿਆ ਤੇ ਉਹਨਾਂ ਨੇ ਆਪਣੀ ਪੁੱਛ ਕੇ ਕਿ ਧਰਮਾ ਕੌਣ ਸਹਾਜਾ ਤੇ ਫਾਇਲ ਕੀਤੀ ਉਹ ਤਰ੍ਹਾਂ ਦੀ ਥੋੜਾ ਜਿਹਾ ਮੁੜ ਗਿਆ ਤੇ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਉਹ ਗੋਲੀ ਜਾ ਕੇ ਵੱਜੀ ਤੇ ਉਹਦੀ ਖੱਬੀ ਬੱਖੀ ਦੇ ਵਿੱਚ ਗੋਲੀ ਵੱਜੀ ਸੀਗੀ ਤੇ ਬਲੱਡ ਲੌਸ ਕਰਕੇ ਫਿਰ ਦਰਾਨੇ ਇਲਾਜੇ ਦੀ ਡੈਥ ਹੋ ਗਈ ਸੀਗੀ ਤੇ ਪੁਲਿਸ ਨੇ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਬੰਦੀ ਤਾਰਾਵਾਦ ਦੇ ਅੰਦਰ ਰਿਪੋਰਟ ਦਰਜ ਕੀਤੀ ਤੇ ਇਮੀਡੀਏਟਲੀ ਫਿਰ ਮਲਟੀਪਲ ਟੀਮਸ ਇਸ ਕੇਸ ਦੇ ਵਿੱਚ ਵੀ SP D ਦੀ ਓਵਰਲ ਸੁਪਰਵੀਜ਼ਨ ਦੇ ਅੰਦਰ DSP D ਤੇ DSP ਸੰਬਰਾਲਾ ਅ ਐਸਐਚਓ ਸਮਰਾਲਾ ਸੀਆਈਨ ਚਾਰਜ ਦੇ ਨਾਲ ਇੱਕ ਮਲਟੀਪਲ ਟੀਮਸ ਬਣਾਈ ਹੋਈ ਆ ਤੇ ਇਮੀਡੀਟਲੀ ਪੁਲਿਸ ਫਿਰ ਹਰਕਤ ਦੇ ਵਿੱਚ ਆਈ ਤੇ ਇੱਥੇ ਵੀ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਆ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਕਈਆਂ ਨੂੰ ਜੋ ਉਹਨਾਂ ਦੇ ਕਲੋਜ਼ ਐਸੋਸੀਏਟਸ ਹੈ ਜਿਨ੍ਹਾਂ ਨੇ ਆਫਟਰ ਇਨਸੀਡੈਂਟ ਉਹਨਾਂ ਦੀ ਪਨਾਹ ਦੇਣ ਦੇ ਵਿੱਚ ਜਾਂ ਉਹਨਾਂ ਨੂੰ ਨਕੋਂ ਦੇ ਵਿੱਚ ਮਦਦ ਕੀਤੀ ਹੈ ਇੱਦਾਂ ਦੇ 12 ਕੇ ਤਕਰੀਬਨ ਪਰਸਨ ਜਿਨ੍ਹਾਂ ਨੇ ਅਰੈਸਟ ਕਰ ਲਿਆ ਗਿਆ ਹੈ ਤੇ ਪੁਲਿਸ ਕਾਫੀ ਨੇੜੇ ਹੈ ਇਸ ਕੇਸ ਦੇ ਵਿੱਚ ਵੀ ਕਿ ਜੋ ਅਕਿਊਜ਼ਡ ਹੈ ਚਾਰਾ ਕੇ ਚਾਰਾ ਅਕਿਊਜ਼ ਨੂੰ ਆਈ ਥਿੰਕ ਵਿਦਿਨ ਫਿਊ ਆਰਸ ਵੀ ਹੋ ਸਕਦਾ ਹੈ ਕਿ ਅਸੀਂ ਅਰੈਸਟ ਕਰ ਲઈએ ਤੇ ਪੁਲਿਸ ਨੇ ਉਸਨੇ ਵੀ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਉੱਥੇ ਵੀ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਟ੍ਰੇਸ ਕਰਦੇ ਹੋਏ ਹੀ ਪੁਲਿਸ ਨੇ ਉਹਨਾਂ ਚਾਰੋਂ ਦੇ ਚਾਰੋਂ ਜੋ ਅਨਨੋਨ ਅਸਰੈਂਸ ਸੀਗੇ ਦੇ ਬਾਈਕ ਸਵਾਰ ਦੇ ਬਾਈਕ ਦੇ ਉੱਪਰ ਜਿਹੜੇ ਆਏ ਸੀ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੈਗਾ ਤੇ ਅੱਗੇ ਉਹਨਾਂ ਦੇ ਔਰ ਵੀ ਅਸੋਸੀਏਟਸ ਨੇ ਉਹਨਾਂ ਨੂੰ ਫੜਿਆ ਜਾਏਗਾ ਤੇ ਇਸ ਕੇਸ ਦੇ ਵਿੱਚ ਕਿਉਂਕਿ ਜੋ ਅਕਿਊਜ਼ ਨੇ ਇਨਾਂ ਦੇ ਕਾਫੀ ਮੈਗਨੇਜ ਜੋ ਅਸੋਸੀਏਟਸ ਨੇ ਹੈ ਇਨਾਂ ਦੇ ਜੋ ਫਰੈਂਡਸ ਵਗੈਰਾ ਜਿਨ੍ਹਾਂ ਨੇ ਇਨਾਂ ਨੂੰ ਪਨਾਹ ਵਗੈਰਾ ਦਿੱਤੀ ਹੈ ਜਦੋਂ ਉਹਨਾਂ ਨੂੰ ਫੜਿਆ ਗਿਆ ਹੈਗਾ ਤਾਂ ਇੱਕ ਸਵੇਰੇ ਇੱਕ ਉਹ ਗੈਂਗਸਟਰ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਪੋਸਟ ਪਾਈ ਗਈ ਸੀਗੀ ਜੋ ਕਿ ਵਾਇਰਲ ਹੋਈ ਸੀਗੀ ਸਾਡੇ ਵੀ ਧਿਆਨ ਚਾਹੀ ਤੇ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਕਿ ਉਹ ਇੱਕ ਫਾਲਸ ਕਲੇਮ ਹੈਗਾ ਤੇ ਉਹ ਮੌਕੇ ਦੋ ਕਿਉਂਕਿ ਅਸੀਂ ਕਾਫੀ ਮਿਹੜੇ ਹੈ ਤਾਂ ਇਹਨ ਅਕਿਊਜ਼ਮੈਂਟ ਫੜਨ ਤੇ ਤੇ ਉਹ ਇੱਕ ਧਿਆਨ ਨੂੰ ਪਟਕਾਉਣ ਦੇ ਲਈ ਇੱਕ ਪੋਸਟ ਪਾਈ ਗਈ ਹੈ ਤੇ ਬਿਲਕੁਲ ਹੀ ਫਾਲਸ ਇੱਕ ਕਲੇਮ ਹੈਗਾ ਤੇ ਕਿਉਂਕਿ ਜੋ ਗੁਰਵਿੰਦਰ ਹੈਗਾ ਉਹ ਉਹਨਾਂ ਦਾ ਟਾਰਗੇਟ ਹੀ ਸੀਗਾ ਉਹਨਾਂ ਨੂੰ ਤਾਂ ਧਰਮਾਂ ਨੂੰ ਪੁੱਛ ਕੇ ਗੋਲੀ ਚਲਾਈ ਸੀਗੀ ਤੇ ਗੋਲੀ ਦੇ ਵੀ ਕੋਈ ਸਿੱਧੀ ਉਹ ਨਹੀਂ ਸੀਗੀ ਉਹ ਤਾਂ ਬਾਈ ਚਾਂਸ ਹੋ ਗਿਆ ਕਿ ਉਹ ਹਟ ਗਿਆ ਤੇ ਪਿੱਛੇ ਖੜੇ ਬੰਦੇ ਨੂੰ ਲੱਗ ਗਈ ਤਾਂ ਇੱਕ ਫਾਲਸ ਕਲੇਮ ਹੈਗਾ ਤੇ ਇਹਨੂੰ ਅਸੀਂ ਕਿਉਂਕਿ ਉਹਨਾਂ ਨੇ ਪੋਸਟ ਪਾਈ ਹੈ ਤਾਂ ਹੁਣ ਅਸੀਂ ਉਹਨਾਂ ਨੂੰ ਵੀ ਨਾਮਿਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਗੇ ਤੇ ਇਨਾਂ ਦੇ ਸਾਥੀਆਂ ਨੂੰ ਵੀ ਜੋ ਵੀ ਜੋ ਵੀ ਇਸ ਏਰੀਆ ਦੇ ਵਿੱਚ ਉਹਨਾਂ ਦੇ ਸਾਥੀ ਹੈ ਜਾਂ ਅਸੋਸੀਏਟਸ ਹੈ ਉਹਨਾਂ ਨੂੰ ਸਾਰਿਆਂ ਨੂੰ ਹੀ ਅਸੀਂ ਨਾਮਿਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਗੇ ਤੇ ਇਹਦੇ ਨਾਲ-ਨਾਲ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਮੀਡੀਆ ਦੇ ਵਿੱਚ ਜੋ ਡਿਸਕਸ ਉਹਨੂੰ ਇੱਕ ਸੈਂਸੇਸ਼ਨਲਾਈਜ਼ ਕੀਤਾ ਗਿਆਗਾ ਕਿ ਇੱਕ ਕਬੱਡੀ ਦਾ ਖਿਡਾਰੀ ਤੇ ਉਦਾਂ ਦੀ ਕੋਈ ਗੱਲ ਨਹੀਂ ਹੈ ਉਹਨਾਂ ਦੇ ਫੈਮਿਲੀ ਮੈਂਬਰਸ ਤੋਂ ਵੀ ਮੀਡੀਆ ਵੀ ਵੈਰੀਫਾਈ ਕਰ ਸਕਦੀ ਹੈ ਤੇ ਇਹਦੇ ਨਾਲ ਨਾਲ ਉਹਨਾਂ ਦੇ ਪਿੰਡ ਦੇ ਸਰਪੰਚ ਵਗੈਰਾ ਵੀ ਦੱਸਿਆਗਾ ਕਿ ਗੁਰਵਿੰਦਰ ਜੋ ਹੈ ਉਹ ਪਜੰਸ ਵਗੈਰਾ ਪਾਲਦਾ ਸੀਗਾ ਤੇ ਕਬੱਡੀ ਦਾ ਖਿਡਾਰੀ ਨਹੀਂ ਹੈ ਤੇ ਲੇਕਿਨ ਫਿਰ ਵੀ ਉਹਦੀ ਡੈਥ ਹੋਈ ਹੈਗੀ ਤੇ ਉਹ ਮਰਡਰ ਦਾ ਸੈਕਸ਼ਨ ਅਸੀਂ ਕੇਸ ਦੇ ਵਿੱਚ ਲਾਇਆ ਹੈਗਾ ਤੇ ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ 100% ਦੇਮੀ ਡੈਡੀਕੇਸ਼ਨ ਦੇ ਨਾਲ ਇਸ ਕੇਸ ਦੇ ਵਿੱਚ ਲੱਗੀ ہوئی ਹੈ ਤੇ ਹਿਊਮਨ ਨਾਅਰਟਿਕ ਟੈਕਨੀਕਲ ਇਨਪੁਟਸ ਦੇ ਨਾਲ ਨਾਲ ਇਸ ਕੇਸ ਦੇ ਉੱਪਰ ਵੀ ਕੰਮ ਕਰ ਰਹੀ ਹੈ ਤੇ ਬਹੁਤ ਹੀ ਜਲਦ ਅਸੀਂ ਜੋ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਫੜ ਕੇ ਜੋ ਮੀਡੀਆ ਦੇ ਨਾਲ ਇਸ ਚੀਜ਼ ਨੂੰ ਵੀ ਸਾਂਝਾ ਕਰਾਂਗੇ